ਮੇਰਾ ਨਾਮ ਹੈ ਜੀ ਉਪਿੰਦਰ ਖੋਸਲਾ, ਮੇਰੀ ਫਰਮ ਦਾ ਨਾਮ ਹੈ ਡੈਕਰੋ ਵਰਲਡ ਤੇ ਐਕਸਾਈਡ ਬੈਟਰੀਆਂ ਦਾ ਮੇਰਾ ਕੰਮ ਹੈਗਾ ਜੀ।
ਏਰੀਆ?
ਤੇ ਐਕਸਾਈਡ ਦੀ ਆ ਕਿੰਨਾ ਇਨਵਰਟਰ ਬੈਟਰੀ।
ਏਰੀਆ ਕਿਹੜਾ?
ਇਹ ਏਰੀਆ ਪੈਂਦਾ ਲੰਬਾ ਪਿੰਡ ਪੈਂਦਾ ਹੈਗਾ ਜੀ, ਗੇਟ ਨੰਬਰ ਦੋ, ਮੇਨ ਅੰਮ੍ਰਿਤਸਰ ਬਾਈਪਾਸ ਤੇ ਮੇਰਾ ਸ਼ੋਰੂਮ ਹੈਗਾ ਜੀ। ਤੇ ਬੀਤੀ ਰਾਤ ਨੂੰ ਰਾਤੀ ਬਾਰਾਂ ਤੋਂ ਸਵਾ ਬਾਰਾਂ ਦੇ ਵਿੱਚ ਇੱਥੇ ਆ- ਆ ਰਾਤੀ ਇੱਕ ਤੋਂ ਸਵਾ ਇੱਕ ਦੇ ਵਿੱਚ ਆ ਕਿੰਨਾ ਚੋਰ ਆਏ ਹੈਗੇ। ਉਹਨਾਂ ਨੇ ਪਹਿਲੋਂ ਕੈਮਰੇ ਦੀ ਤਾਰਾਂ ਤੋੜੀਆਂ, ਲਾਈਟ ਦੀ ਤਾਰਾਂ ਤੋ- ਤੋੜੀਆਂ। ਉਹ ਤੋਂ ਬਾਅਦ ਕੀ ਨਾਮ ਇੱਥੇ ਬਾਹਰ ਆ ਤਰਪਾਲ ਲਗਾਈ ਤੇ ਇੱਥੇ ਬਾਹਰ ਤਰਪਾਲ ਲਗਾਈ, ਤਰਪਾਲ ਲਗਾ ਕੇ ਤੇ ਫਿਰ ਸ਼ਟਰ ਤੋੜਿਆ ਤੇ ਅੰਦਰ ਇਨਵਰਟਰ ਦੀ ਬੈਟਰੀਆਂ, ਬੈਟਰੀ ਇਨਵਰਟਰ ਚੋਰੀ ਕਰਕੇ ਲੈ ਗਏ। ਤਕਰੀਬਨ ਦੋ ਵਜੇ ਕੇ ਅ, ਸਵਾ ਦੋ ਕੈਮਰੇ ਜਦੋਂ ਦੋ ਦੇਖਿਆ, ਸਵਾ ਦੋ ਵਜੇ ਤੱਕ ਕੀਤਾ, ਇੱਕ ਘੰਟੇ ਦੇ ਵਿੱਚ ਉਹਨਾਂ ਨੇ ਇਹ ਸਾਰਾ ਕੰਮ ਕੀਤਾ ਹੈਗਾ।
ਲਗਭਗ ਕਿੰਨਾ ਕੁ ਨੁਕਸਾਨ ਹੋਇਆ ਵਾ ਤੁਹਾਡਾ?
ਤਕਰੀਬਨ ਪੰਜ ਤੋਂ ਛੇ ਲੱਖ ਦਾ ਨੁਕਸਾਨ ਹੋਇਆ ਜੀ।
ਟੋਟਲ ਕਿੰਨੀ ਕੁ ਬੈਟਰੀ ਸੀਗੀ?
ਟੋਟਲ ਵਿੱਚ ਇਨਵਰਟਰ ਬੈਟਰੀਆਂ ਸੀਗੀਆਂ ਤੇ ਇੱਕ ਬੈਟਰੀ ਦੀ ਤਕਰੀਬਨ ਕਾਸਟ ਹੈਗੀ ਹੈ ਚੌਦਾਂ ਪੰਦਰਾਂ ਹਜ਼ਾਰ ਰੁਪਏ ਇੱਕ ਇਨਵਰਟਰ ਬੈਟਰੀ ਦੀ ਕਾਸਟ ਹੈਗੀ ਆ। ਚਾ ਤੇ ਇਨਵਰਟਰ ਵੀ ਸੀਗੇ, ਉਹ ਵੀ ਲੈ ਗਏ ਹੈਗੇ। ਤੇ ਇਹ ਤਾਂ ਬਹੁਤ ਹੀ ਕੀ ਨਾਮ ਮਨ ਟੁੱਟ ਗਿਆ ਕੰਮ ਕਰਨ ਤੋਂ। ਤਦੀ ਇੱਥੋਂ ਪੰਜਾਬ ਦੇ ਵਿੱਚੋਂ ਲੋਕੀ ਪੰਜਾਬ ਛੱਡ ਕੇ ਬਾਹਰ ਜਾਈ ਜਾ ਰਹੇ ਹੈਗੇ। ਆਪਣਾ ਵੀ ਮਨ ਇਹੀ ਕਰਦਾ ਕਿ ਇੱਥੋਂ ਕੰਮ ਨੂੰ ਸਮੇਟ ਕੇ ਬਾਹਰ ਕਿਤੇ ਪੰਜਾਬ ਤੋਂ ਬਾਹਰ ਜਾਂ ਕਿਤੇ ਇੰਡੀਆ ਤੋਂ ਬਾਹਰ ਕਿਤੇ ਸ਼ਿਫਟ ਹੋ ਜਾਈਏ ਆਪਾਂ।
ਤੁਸੀਂ ਤੇ ਨਜ਼ਦੀਕੀ ਥਾਣੇ ਰਿਪੋਰਟ ਦਿੱਤੀ ਹੁਣ?
ਭਾਈ ਥਾਣੇ ਰਿਪੋਰਟ ਕੀਤੀ ਹੈਗੀ ਹੈ, ਇੱਕ ਘੰਟੇ ਬਾਅਦ ਪ- ਪੁਲਿਸ ਵਾਲੇ ਆਏ ਹੈਗੇ। ਚਾਰ ਪੰਜ ਵਾਰੀ ਸੌ ਨੰਬਰ ਤੇ ਕੰਪਲੇਂਟ ਕੀਤੀ, ਉਹ ਜਵਾਬ ਆਉਂਦਾ ਕੋਈ ਨਹੀਂ, ਭੇਜ ਦਿੰਦੇ ਆ, ਭੇਜ ਦਿੰਦੇ ਹੈਗੇ ਆ। ਤੇ
ਭਾਈ ਬੈਠੇ ਹੁਣ ਗੱਲ ਹੋਈ ਪੁਲਿਸ ਵਾਲਿਆਂ ਨਾਲ ਤੁਹਾਡੀ?
ਹਾਂਜੀ, ਇਹ ਉਹਨੇ ਏਐਸਆਈ ਸਾਹਿਬ ਆਏ ਸੀ, ਜਰਮਨ ਸਿੰਘ ਜੀ ਆਏ ਸੀ ਸੂਰੇ ਕਲੇ ਥਾਣੇ ਤੋਂ, ਤੇ ਉਹ ਲਿਖਵਾ ਕੇ ਲੈ ਗਏ। ਉਹਨਾਂ ਕੋਲ ਮੈਂ ਕੰਪਲੇਂਟ ਨੰਬਰ ਮੰਗਿਆ ਤੇ ਮੈਨੂੰ ਉਹਨਾਂ ਨੇ ਕੰਪਲੇਂਟ ਨੰਬਰ ਵੀ ਨਹੀਂ ਦਿੱਤਾ ਹੈ।
ਇਹ ਸਰ ਸਵੇਰੇ ਨਾ ਫੋਨ ਆਇਆ ਸੀ ਉਪਦੇਸ਼ ਖੋਸਲਾ ਜੀ ਦਾ। ਉਹ ਕਹਿੰਦੇ ਸਾਡੇ ਨਾ ਦੁਕਾਨ ਤੇ ਚੋਰੀ ਹੋ ਗਈ। ਅਸੀਂ ਤੁਰੰਤ ਇੱਥੇ ਪਹੁੰਚੇ ਤੇ ਇੱਥੇ ਕੁਝ ਬੈਟਰੀਆਂ ਚੋਰੀ ਹੋਈਆਂ, ਕੁਝ ਇਨਵਰਟਰ।
ਕਿਹੜੇ ਏਰੀਏ 'ਚ?
ਇਹ ਲੰਮਾ ਪਿੰਡ ਹੈ, ਕਾਲੀ ਸੜਕ ਦੇ ਕੋਲ ਆ।
ਤੇ ਕਿੰਨਾ ਕੁ ਦੱਸਦੇ ਹੈਗੇ ਆ ਸਰ ਇਹਦਾ ਬੈਟਰੀ ਕਿੰਨੀ ਹੈ?
ਇਹਨਾਂ ਦੇ ਕਹਿਣ ਮੁਤਾਬਕ ਤੀਹ ਕੁ ਬੈਟਰੀ ਆ ਤੇ ਦਸ ਪੰਦਰਾਂ ਜਿਹੜੇ ਆ ਇਨਵਰਟਰ।
ਤੇ ਉਹ ਕੋਈ ਦੇਖਿਆ ਸੀਸੀਟੀ ਕੈਮਰੇ ਹੈਗੇ ਆ ਲਾਗੇ ਸਾਗੇ ਕੁਛ?
ਚੈੱਕ ਕਰ ਰਹੇ ਆ, ਚੈੱਕ ਕਰ ਰਹੇ ਆ। ਟਰੱਕ ਟਰੱਕ ਤੇ ਇੱਕ ਰਾਤ ਇੱਥੇ ਘੁੰਮਦਾ ਰਿਹਾ, ਉਹਨਾਂ ਉੱਤੇ ਹੀ ਆਏ ਲੈ ਕੇ ਗਏ।
ਤੇ ਕੋਈ ਹੋਰ ਕੋਈ ਇਹਨਾਂ ਦੇ ਵੱਲੋਂ ਕੋਈ ਕਿਸੇ ਤੇ ਸ਼ੱਕ ਸਰ?
ਸ਼ੱਕ ਹੋਣਾ, ਇਨਵੈਸਟੀਗੇਸ਼ਨ ਕਰਨੇ ਆ, ਜੋ ਵੀ ਆ। ਫਿਰ ਸੀਸੀਟੀਵੀ ਕੈਮਰੇ ਵੀ ਕਢਾ ਰਹੇ ਆ।